ਮਿੱਤਰੋ, ਸਤਨਾਮ ਮਿਸਤਰੀ ਕੋਲ ਆ ਗਏ। ਪਹਿਲਾਂ ਤਾਂ ਐਡਾ ਵੱਡਾ ਬੰਦਾ ਹੀ ਮੂਹਰੇ ਆਈ ਜਾਂਦਾ, ਭਾਵੇਂ ਨਾ ਸਤਨਾਮ ਨੂੰ ਦਿਸਣੀ ਨਹੀਂ ਦਿੰਦਾ ਮਗਰ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਵਾਲਾ ਬਲੌਗ ਮਿੱਤਰੋ ਆਪਾਂ ਕਰਤਾ ਸਟਾਰਟ। ਤੇ ਆਪਣਾ ਤੁਹਾਨੂੰ ਪਤਾ ਵੀ ਗਿਆਰ੍ਹਵਾਂ ਪਤਾ ਨਹੀਂ ਬਾਰ੍ਹਵਾਂ ਸ਼ਾਇਦ ਬਲੌਗ ਹੋਣਾ, ਤਿੰਨ ਸੌ ਪੈਂਹਠ ਬਲੌਗ ਆਉਣਗੇ ਉਹ ਵੀ ਕੰਟੀਨਿਊ। ਤੇ ਅੱਜ ਆਪਾਂ ਮਿੱਤਰੋ ਪਹਿਲਾਂ ਤਾਂ ਬਠਿੰਡੇ ਜਾ ਕੇ ਆਉਣਾ, ਮਾਤਾ ਨੂੰ ਦਵਾਈ ਦਵਾ ਕੇ ਲੈ ਕੇ ਆਉਣੀ। ਉਸ ਤੋਂ ਬਾਅਦ ਦੇ ਵਿੱਚ ਕਈ ਕੰਮ ਜੇ ਕਰਨੇ ਆ, ਪੰਜ ਸੱਤ ਹੋਰ ਨਿੱਕੇ ਨਿੱਕੇ ਜੇ। ਤੇ ਇੱਧਰ ਕੂਕਾਂ ਮਾਰੀ ਜਾਂਦਾ ਜਵਾਕ ਦੇ, ਮੁੱਲਾ ਦਾ ਪਤੰਗ ਚੜਾਈ ਜਾਂਦਾ। ਉਹ ਖੜਾ ਇਹ ਹੁਣ ਕਰ, ਹੁਣ ਕਰ ਐਕਸ਼ਨ, ਹੁਣ ਐਕਸ਼ਨ ਕਰ। ਪਤੰਗ ਨਾ ਖਪਾ ਗੁਣ ਹੋਈ ਜਾਂਦਾ ਜਵਾਕ ਦਾ। ਤੇ ਮਿੱਤਰੋ ਸ਼ੇਅਰ ਕਰ ਦੋ ਦੱਬ ਕੇ। ਤੇ ਪਹਿਲਾਂ ਤਾਂ ਆਪਾਂ ਚੱਲਾਂਗੇ ਬਠਿੰਡਾ, ਉਹ ਤੋਂ ਬਾਅਦ ਦੇ ਵਿੱਚ ਵਾਪਸੀਆਂ ਹਸਪਤਾਲ ਦੇ ਵਿੱਚੋਂ, ਬਾਅਦ ਦੇ ਵਿੱਚ ਰੌਕਟ ਲੈ ਕੇ ਆਪਾਂ ਪੱਕੋ ਕੈਂਚੀਆਂ ਜਾਣਾ। ਕਈ ਨਿੱਕੇ ਨਿੱਕੇ ਜਿਹੇ ਕੰਮ, ਧਮਾਕੇਦਾਰ ਬਲੌਗ ਆਉਣ ਵਾਲਾ ਤੇ ਸਿਰਾ ਹੋਊਗਾ ਬਲੌਗ ਮਿੱਤਰੋ। ਲਾਇਕ ਜ਼ਰੂਰ ਕਰ ਦਿਓ ਜੇ ਘੈਂਟ ਲੱਗਿਆ। ਮਿੱਤਰੋ ਪਿੰਡੋਂ ਨਿਕਲਣ ਸਾਰ ਹੀ ਕਹਿੰਦੇ ਤਪੇ ਪਹੁੰਚੇ, ਫਾਟਕਾਂ ਦੇ ਦਰਸ਼ਨ ਹੋ ਗਏ। ਟ੍ਰੇਨ ਆਉਣ ਵਾਲੀ ਆ, ਫਾਟਕ ਲੱਗੇ ਪਏ ਹੈਗੇ। ਟੇਢਾ ਹੋ ਜਾਂਦਾ ਮਾਹੌਲ ਕਿਤੇ ਕਿਤੇ ਤਾਂ ਬੜਾ ਟਾਈਮ ਲੱਗਦੇ ਆ ਇਹ। ਦੇਖਦੇ ਆ ਕਦੋਂ ਖੜਾ ਸੁੱਟਦਾ, ਲਾਈਨ ਲੱਗੀ ਪਈ ਆ ਪਿੱਛੇ ਵੀ। ਮਿੱਤਰੋ ਬਠਿੰਡੇ ਵਾਲੀਆਂ ਬੱਤੀਆਂ ਕੰਨੀ ਨੂੰ ਭੱਜੇ ਜਾਂਦੇ ਆ ਤੇ ਮਾਤਾ ਨੂੰ ਦਵਾ ਕੇ ਦਵਾਈ ਤੇ ਹੁਣ ਕਰੀਆਂ ਵਾਪਸੀਆਂ। ਤੇ ਬੱਦਲ ਕੈਨੇਡਾ ਵਾਲੇ ਲੱਗ ਰਹੇ ਅੱਜ ਦਾ, ਜਿਵੇਂ ਬਾਹਰ ਫਿਰਦੇ ਹੁੰਦੇ ਆ। ਵਿਊ ਬਹੁਤ ਤਕੜਾ ਆਈ ਜਾਂਦਾ ਮੂਹਰੇ ਫਰੰਟ ਤੇ, ਸਿਰਾ ਗੱਲਬਾਤ ਆ। ਤੇ ਬੱਤੀ ਨਾ ਹੋ ਜੇ ਜਾਂਦੇ ਹਨ, ਕਿਉਂਕਿ ਬੱਤੀਆਂ ਇੱਥੇ ਵੀ ਭੈੜਾ ਕਰਦੀਆਂ। ਜੇ ਇੱਕ ਬੱਤੀ ਹੋ ਗਈ, ਜਿਹੜੀ ਦੂਜੀ ਬੱਤੀ ਆ ਉਹ ਵੀ ਨਾਲ ਦੀ ਨਾਲ ਹੀ ਹੋ ਜਾਂਦੀ ਆ। ਤੇ ਮੈਨੂੰ ਲੱਗਦਾ ਹੋਊ ਗਲੱਚ। ਮਿੱਤਰੋ ਕਰ ਲਈਆਂ ਸੌਪੀਆਂ ਇੱਥੇ ਤਾਂ ਟੀਟੀ ਪੂ ਤਾਂ ਸੁੱਤਾ ਪਿਆ ਪਿੱਛੇ, ਟੀਟੀ ਪੂ ਸੌਂ ਗਿਆ। ਉਹ ਤਵੇ ਵਾਲੇ ਜਾਮ 'ਚ ਫਸ ਗਏ ਤੇ ਬੱਦਲ ਬਾਈ ਪੂਰੀ ਫੁੱਲ ਹੋਈ ਪਈ ਐ। ਦੇਖੋ ਗੱਲਬਾਤ। ਉੱਧਰ ਆਪਣੇ ਕਿੰਨੂ ਵੀ ਆ ਗਏ, ਕਿੰਨੂ ਵੀ ਆ ਗਏ। ਉਹ ਥੱਲੇ ਧਰ ਦੇ। ਬੱਸ ਚੱਲ ਗਈ ਹੁਣ, ਮਾਇਆ ਰਹਿੰਦੀ ਆ। ਮਾਸੀ ਆ ਤੇਰੀ, ਤੂੰ ਸਮਝ ਆ। ਟੀਟੀ ਪੂ ਵਿੱਚ ਬੈਠ ਪੁੱਤ, ਚੱਲ। ਮਿੱਤਰੋ ਸਤਨਾਮ ਮਿਸਤਰੀ ਕੋਲ ਆ ਗਏ। ਪਹਿਲਾਂ ਤਾਂ ਐਡਾ ਵੱਡਾ ਬੰਦਾ ਹੀ ਮੂਹਰੇ ਆਈ ਜਾਂਦਾ, ਭਾਵੇਂ ਨਾ ਸਤਨਾਮ ਨੂੰ ਦਿਸਣੀ ਨਹੀਂ ਦਿੰਦਾ ਮਗਰ। ਮਿਸਤਰੀ ਤਿਆਰ ਕਰਦਾ ਕਹਿੰਦੇ ਗੇਟ ਤੇ ਪਿਕਅਪ ਤੇ ਡਾਲੇ ਵੀ ਤਿਆਰ ਕਰਨ ਲੱਗ ਗਿਆ ਆ। ਡੈਂਟਿੰਗ ਦਾ ਕੰਮ ਵੀ ਚਲਾ ਲੈਣ ਨਾਲ ਓਏ। ਲੈ ਮਿੱਤਰੋ ਡਾਲੇ ਵੀ ਤਿਆਰ ਕਰਦਾ ਇਹ। ਹਾਂ ਵੱਡਾ ਹਰਾ ਬੰਦਾ ਕਿ ਦੇਖਿਆ ਕਿਸੇ ਤੁਸੀਂ? ਕੋਤ ਪੈਂਤ ਦੀ ਸਮਾਈ ਦੇ ਕੇ ਆਈ, ਦੀ ਸਮਾਈ ਦੇ ਕੇ ਆਈ ਪਹਿਲਾਂ।
ਜ਼ਰੂਰ ਜੀ, ਸਮਾਈ ਦੇਤੀ
ਕੋਤ ਪੈਂਤ ਦੀ।
ਕਰਾਏ, ਓਕੇ ਡਨ।
ਠੀਕ ਹੈ।
ਅੱਜ ਕਰੋ ਹੋਈ।
ਆਫ ਰੋਡ ਆ ਗਿਆ ਗੋਰੀ ਬਾਲਾ ਚੰਦਰਾ ਆਫ ਰੋਡ ਆ ਗਿਆ। ਦੇਖੋ ਮਿੱਤਰੋ ਗੱਲ ਬਣਦੀ, ਜਿਹੜਾ ਕੰਨ ਖਾਈ ਜਾਂਦਾ ਇਹ ਆਫ ਰੋਡ ਸੀ ਆਪਣਾ। ਇਹ ਦੇਖੋ ਮਿੱਤਰੋ ਗੱਲਬਾਤ ਓਕੇ ਬਣਦੀ ਬਸ। ਇਹ ਹਾਂ ਹਾਂ ਪਾ ਪਾ ਲਾਈ ਆ। ਮਸਾਂ ਤਾਂ ਅਸੀਂ ਰੌਕਟ ਦਾ ਸਵਾਦ ਲੈਣ ਲੱਗੇ ਆ।
ਲਈ ਮਿੱਤਰੋ, ਸੇਰੂ ਦਾ ਹੋ ਗਿਆ ਜੀ ਸਮਾਂ। ਤਾਂ ਭੈਣ ਤੋਂ ਖਿੱਚਦਾ ਵਾਲਾ ਇਹ। ਕਿਉਂ ਗਾਈ ਅੱਜ ਤੂੰ ਹੀ ਨਹੀਂ ਲਾਈ? ਠੰਡ ਨਹੀਂ ਲੱਗ ਰਹੀ ਅੱਜ?
ਮੈਨੂੰ ਮੈਂ ਉਹ ਇੱਧਰ ਹੀ ਜਾਣੀ
ਆਹ ਕਿਹੜੀ ਫੀਲਿੰਗ ਲਈ ਜਾਂਦਾ ਭੈਣਾ? ਬੁਝੀ ਵੀ ਤੂੰ ਹੀ ਤੇ ਓਏ ਬੁਝੀ ਵੀ ਤੂੰ ਹੀ ਤੇ ਪੈਰ ਸੇਕੀ ਜਾਂਦਾ ਇਹ।
ਹੈ। ਪੈਰ ਪਟਾਕੇ ਹੁੰਦੇ ਨੇ।